ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 1:15 ਤੇ ਸਮਰ ਅੱਜ ਸੌਣ ਦਾ ਨਾਂ ਹੀ ਨਹੀਂ ਲੈਂਦਾ। ਛੋਲੇ ਭਿੰਤੇ ਸੀ, ਇੱਥੇ ਰੱਖਤੇ ਸੀ ਧੁੱਪੇ, ਉਹਨੂੰ ਛੇੜੀ ਜਾਂਦਾ ਹੈ। ਹੁਣ ਤੇਰੇ ਚਪੇੜਾਂ ਪੈ ਜਾਣੀਆਂ ਫੇਰ, ਦੇਖ ਲਾ। ਕੀ ਨਹੀਂ ਆ? ਇਹ ਕੀ ਕਰਨੇ ਤੂੰ? ਕੀ ਕਰ, ਨਹਾ ਲਾ ਜਾਂ ਨਹਾਈ ਕਰ ਲਾ, ਚੱਲ। ਨਹਾਈ ਕਰ ਲਾ, ਚੱਲ। ਚੱਲ ਆ ਦੇਖ ਕਿੱਦਾਂ ਗਾਮੀ ਆਈ ਆ, ਚਲੋ ਨਹਾਈ ਕਰ ਲਓ। ਭਰ ਦਵਾਂ ਬਾਲਟੀ? ਚੱਲ ਜਾ, ਜਾ ਨੂੰ ਕੱਪੜੇ ਲਹਾ ਆ ਦਾਦੀ ਕੋਲੋਂ। ਤੇ ਰਾਤੀ ਅਸੀਂ ਬਣਾਈਆਂ ਸੀ ਭਿੰਡੀਆਂ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਨਾ। ਤੇ ਮੈਂ ਹੁਣ ਫਿਰ ਬਣਾ ਲਈ ਆ ਜੀ ਮੈਗੀ, ਕਿਉਂਕਿ ਸਬਜ਼ੀ ਹੈ ਨਹੀਂ ਸੀਗੀ। ਤੇ ਦੋ ਪੈਕਟ ਲਿਆਂਦੇ ਸੀ ਸਵੇਰੇ ਅਸੀਂ, ਤੇ ਉਹ ਨਾ ਇੱਕ ਸਮਰ ਨੂੰ ਸਵੇਰੇ ਮੰਗਦਾ ਸੀਗਾ, ਫਿਰ ਅੱਧਾ ਕੁ ਇਹਨੂੰ ਬਣਾ ਦਿੱਤਾ ਸਵੇਰੇ, ਤੇ ਇੱਕ ਫਿਰ ਮੈਂ ਹੁਣ ਬਣਾ ਲਿਆ ਆ ਥੋੜ੍ਹਾ ਜਿਹਾ, ਤੇ ਮਾੜਾ ਜਿਹਾ ਪਾਣੀ ਰਹਿ ਗਿਆ, ਬਸ ਇਹ ਸੁੱਕ ਜਿਹਾ ਜਾਵੇ ਤੇ ਫਿਰ ਆਪਾਂ ਰੋਟੀ ਖਾਣੇ, ਨਾਲ ਹੋ ਜੂਗੀ ਥੋੜ੍ਹੀ ਜਿਹੀ ਭਾਫ ਜੀ ਨਹੀਂ। ਤੇ ਇਹਨੂੰ ਜਦ ਤੱਕ ਮੈਂ ਦੇਖਦੀ, ਨਹਾ ਲੈਂਦੀ ਹਾਂ। ਹੋ ਗਿਆ? ਚਲੋ ਠੀਕ ਹੈ, ਤੁਸੀਂ ਜੀ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਆਹ ਦੇਖੋ, ਪਤਾ ਨਹੀਂ ਕੀ ਆਇਆ ਅੰਦਰ ਸਾਡੇ, ਮੈਂ ਤਾਂ ਦੇਖਿਆ ਹੀ ਨਹੀਂ। ਮੰਮੀ, ਓਏ ਓਏ, ਬਾਹਰ ਚੱਲ ਜਾਓ, ਬਾਹਰ ਚੱਲ ਜਾਓ। ਉਹ ਪਤਾ ਨਹੀਂ ਕੀ ਆ, ਮੰਮੀ ਨੂੰ ਆਵਾਜ਼ ਮਾਰੀਂ। ਮੰਮੀ, ਆ ਤਾਕੀ 'ਚ ਪਤਾ ਨਹੀਂ ਕੀ ਆ। ਆਹ ਦੇ। ਸਮਰ, ਇਹ ਗੋਹ ਥੋੜ੍ਹਾ ਆ। ਜੇ ਹੁਣ ਉਧਰੋਂ ਕੱਢੀ ਆ ਤਾਂ ਮੈਨੂੰ ਲੱਗਦਾ ਰਸੋਈ 'ਚ, ਇੱਥੇ ਵੜੀ ਖਰਿਆ। ਪਤਾ ਨਹੀਂ ਰਸੋਈ 'ਚ ਵੜ ਗਈ ਆ, ਪਤਾ ਨਹੀਂ ਇੱਥੇ ਆ, ਪਤਾ ਨਹੀਂ ਕਿੱਧਰ ਨੂੰ ਚਲ ਗਈ। ਇੱਧਰ ਤਾਂ ਅਸੀਂ ਕੁੰਡਾ ਲਾਤਾ ਸੀਗਾ।
ਨਹੀਂ, ਰਹਿਣ ਦੇ, ਕੱਲ੍ਹ ਡਿੱਗ ਗਿਆ ਸੀ ਉਹ। ਹਾਂਜੀ ਜੀ, ਟਾਈਮ ਹੋ ਗਿਆ ਆ, 9 ਵੱਜ ਗਏ, ਸੌਰੀ, 9 ਕਹੀ ਜਾਂਦੀ ਆ, 5 ਵੱਜ ਗਏ। ਤੇ ਕੱਪੜਿਆਂ ਦੀ ਮੈਂ ਤੈਅ ਵਗੈਰਾ ਲਾਤੀਆਂ ਸੀ ਸਾਰੀਆਂ, ਦੇਖੋ। ਤੇ ਸਾਰੇ ਮੈਂ ਨਾ ਰੱਖਤੇ ਸੀ, ਸਾਰੇ ਹੀ ਥੱਲੇ ਡਿੱਗੇ ਪਏ ਸੀਗੇ। ਤੇ ਫਿਰ ਮੈਂ ਤੈਹਾਂ ਲਗਾ ਕੇ ਜਿਹੜੇ ਉਹ ਰੱਖ ਦਿੱਤੇ। ਤੇ ਮੇਰੇ ਫੋਨ ਤੇ ਨਾ ਫੋਨ ਆਇਆ ਸੀਗਾ, ਮੰਮੀ ਗੱਲ ਕਰਦੇ ਪਏ ਸੀ ਤੇ ਉਦੋਂ ਮੈਂ ਤੈਹਾਂ ਲਾਉਂਦੀ ਸੀਗੀ। ਤੇ ਫਿਰ ਤਾਂ ਕਰਕੇ ਵੀਡੀਓ ਨਹੀਂ ਬਣਾ ਹੋਈ। ਦੁਪਹਿਰੇ ਜੇ ਮੈਂ ਫਿਰ ਲਾਤੀਆਂ ਸੀਗੀਆਂ ਨਹਾ ਨੂਹ ਕੇ। ਤੇ ਬਾਕੀ ਫਿਰ ਅਸੀਂ ਸੌਂ ਸੂੰ ਗਏ ਸੀਗੇ ਤੇ ਸਮਰ ਵੀ ਸੌਂ ਗਿਆ, ਫਿਰ ਅਸੀਂ ਵੀ ਸੌਂ ਗਏ, ਕੰਮ ਹੈ ਨਹੀਂ ਸੀ ਕੋਈ। ਤੇ ਹੁਣ ਚਾਹ ਪੀ ਕੇ ਹਟੇ ਆ। ਬਸ ਹੁਣ ਭਾਂਡੇ ਭੁੰਡੇ ਧੋਈਏ ਤੇ ਛੋਲੇ ਭਿਉਂਤੇ ਹੋਏ ਆ ਤੇ ਅੱਜ ਆਪਾਂ ਬਣਾਉਣੇ ਆ ਕਾਲੇ ਛੋਲੇ। ਤੇ ਚਲੋ ਠੀਕ ਆ ਜੀ, ਤੁਸੀਂ ਦੀ ਵੀਡੀਓ ਦੇ ਨਾਲ ਬਣੇ ਰਹੋ। ਕੀ ਇੱਥੇ ਸੀ ਅੰਦਰ, ਕਿੰਨੇ ਦਿਨਾਂ ਦਾ ਵੜਿਆ ਸੀ ਉਹ, ਹੁਣ ਪਤਾ ਨਹੀਂ ਕਿੱਥੇ ਚਲ ਗਿਆ।
ਇਹ ਤਾਂ ਮਧੋਲੀ ਆ।
ਪਤਾ ਨਹੀਂ ਕਿੱਥੇ ਚਲ ਗਿਆ। ਹਾਂਜੀ, ਲਓ ਜੀ, ਕੋਈ ਨਾ ਛੋਲਿਆਂ ਨੂੰ ਮੈਂ ਥੋੜ੍ਹੀਆਂ ਜਿਹੀਆਂ ਸੀਟੀਆਂ ਲਵਾ ਲਈਆਂ ਸੀਗੀਆਂ ਤੇ ਹੁਣ ਮੈਂ ਇਹਨੂੰ ਕੜਾਹੀ 'ਚ ਲੱਗੀ ਆਂ ਤੜਕਾ ਲਗਾਉਣ। ਤੇ ਪਿਆਜ਼ ਵਗੈਰਾ ਮੈਂ ਗ੍ਰਾਈਂਡ ਕਰ ਲਏ, ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚਾਂ ਵਿੱਚ ਹੀ ਕਰ ਲਈਆਂ ਸੀਗੀਆਂ। ਤੇ ਹੁਣ ਜਦੋਂ ਤੇਲ ਚੰਗੀ ਤਰ੍ਹਾਂ ਆਪਣਾ ਗਰਮ ਹੋ ਗਿਆ ਤੇ ਫਿਰ ਆਪਾਂ ਹੈ ਨਾ ਇਹਦੇ ਵਿੱਚ ਜੀਰਾ ਪਾਵਾਂਗੇ। ਤੇ ਬਾਕੀ ਗਰਮੀ ਇੰਨੀ ਜ਼ਿਆਦਾ, ਇੰਨੀ ਜ਼ਿਆਦਾ, ਬਹੁਤ ਬੁਰਾ ਹਾਲ ਕੀਤਾ ਗਰਮੀ ਨੇ। ਹਾਏ, ਇੰਨੇ ਮੀਂਹ ਪਏ, ਇੰਨੇ ਮੀਂਹ ਪਏ, ਫੇਰ ਵੀ ਦੇਖ ਲਓ ਹੈ ਨਾ ਕਿੱਦਾਂ ਗਰਮੀ ਨੇ ਬੁਰਾ ਹਾਲ ਕੀਤਾ ਪਿਆ ਆ। ਤੇ ਬਾਕੀ ਸਮਰ ਬੈਠਾ ਆ ਇੱਥੇ, ਖੇਡਣ ਲੱਗਾ। ਸਮਰ, ਓ ਸਮਰ, ਕੀ ਕਰਦਾ ਆ? ਡੰਡਾ ਦੇ ਦੇ। ਕੀ ਕਰਦਾ ਆ? ਇੱਧਰ ਦੇਖ।
ਕਿ ਮੰਮਾ, ਮੈਂ ਖੇਡਦਾ। ਸਮਰ। ਟੇਢਾ ਟੇਢਾ ਪਨਾ।
ਰੱਖਿਆ ਤੇਲ।
ਲੱਗਾ ਆ ਖੇਡਣ, ਸਾਰੇ ਜਣੇ ਬਾਹਰ ਬੈਠੇ ਆ। ਤੇ ਹਨਾ ਆਹੀ ਹੁਣ ਡਰ ਜਿਹਾ ਬਹੁਤ ਰਹਿੰਦਾ ਕੀੜੇ ਮਕੌੜਿਆਂ ਜਿਹਿਆਂ ਦਾ। ਤੇ ਹੁਣ ਵੀ ਮੈਂ ਨਾ ਉਦੋਂ ਵੀਡੀਓ ਬਣਾਉਣ ਲੱਗੀ, ਕੈਮਰਾ ਚੱਕਿਆ ਸੀ ਹਜੇ, ਮੈਂ ਕਿਹਾ ਕੋਈ ਕਲਿੱਪ ਜਿਹੀ ਲੈਂਦੀ ਆ, ਤੇ ਅਚਾਨਕ ਹੀ ਮੇਰਾ ਧਿਆਨ ਹਨਾ ਉੱਥੇ ਚਲ ਗਿਆ ਤਾਕੀ ਤੇ। ਤੇ ਜਦੋਂ ਮੈਂ ਦੇਖਿਆ, ਉਹ ਜਿਹੜਾ ਗੋਹ ਦਾ ਬੱਚਾ ਸੀਗਾ, ਉਹਦੇ ਨਾ ਪੈਰ ਜਿਹੇ ਏਦਾਂ ਚੌੜੇ ਜਿਹੇ ਕੀਤੇ ਸੀ ਉਹਨੇ। ਮੈਂ ਕਿਹਾ ਪਤਾ ਨਹੀਂ ਕੀ ਆ ਇਹ, ਇਹ ਕੀ ਆ? ਮੈਂ ਤਾਂ ਡਰ ਗਈ ਹੈਂ। ਤੇ ਫਿਰ ਮੰਮੀ ਨਾਲੇ ਮੰਮੀ ਆ ਗਈ, ਜਿੱਦਾਂ ਬਾਹਰੋਂ ਪਾਥੀਆਂ ਲੈਣ ਗਏ ਸੀ, ਉੱਧਰੋਂ ਚੱਕ ਕੇ ਲਿਆਉਣੀਆਂ ਸੀਗੀਆਂ। ਤੇ ਮੰਮੀ ਕਹਿੰਦੀ ਉਹੀ ਆ ਇਹ ਗੋਹ ਦਾ ਬੱਚੇ ਦੇ ਨਾ ਅੰਦਰ ਹੀ ਸੀਗਾ। ਪਤਾ ਅਸੀਂ ਇੰਨਾ ਲੱਭਿਆ, ਇੰਨਾ ਲੱਭਿਆ, ਸੋਫਿਆਂ ਤੇ ਕੀ, ਕਿੱਥੇ ਕਿੱਥੇ ਸਾਰੇ ਡੰਡੇ ਡੁੰਡੇ ਮਾਰੇ, ਝਾੜੂ ਝੂੜੂ, ਪਰ ਕਿਤੇ ਨਹੀਂ ਸਾਨੂੰ ਦਿਸਿਆ। ਹਾਏ, ਕਿਉਂਕਿ ਸਾਡੇ ਇੱਦਾਂ ਨਾ ਖੇਤਾਂ 'ਚ ਰਹਿਣਾ ਬਹੁਤ ਔਖਾ ਆ। ਪਿਛਲੇ ਪਾਸੇ ਸਾਡੇ ਕਮਾਦ ਆ ਤੇ ਨਾਲ ਦੇ ਸਾਡੇ ਨਾਲ ਜਿਹੜਾ ਇੱਧਰ ਨੂੰ ਉੱਥੇ ਹੈਗੀ ਡੈਰੀ ਸੀਗੀ ਪਹਿਲਾਂ, ਮਤਲਬ ਡੈਰੀ ਕਹਿ ਦਿੰਦੇ ਆ, ਬਣਾਈ ਹੋਈ ਸੀਗੀ ਉਹਨੇ, ਤੇ ਬਰਾਂਡੇ ਬਰੂੰਡੇ ਜਿਹੇ ਬਣੇ ਹੋਏ ਆ, ਤੁਸੀਂ ਦੇਖੇ ਹੋਣਾ ਮੇਰੇ ਵਲੌਗਾਂ 'ਚ। ਉੱਥੇ ਰੱਖੀਆਂ ਸਾਰਿਆਂ ਨੇ ਪਾਥੀਆਂ, ਬਾਲਣ, ਤੇ ਉਹਦੇ ਕਰਕੇ ਨਾ ਉਹ ਬਹੁਤ ਹੁੰਦਾ ਆ, ਆਹ ਸੱਪ ਵਗੈਰਾ ਬਹੁਤ ਉਹ ਨਿਕਲਦੇ ਆ ਤੇ ਉੱਥੇ ਜ਼ਿਆਦਾ ਰਹਿੰਦੇ ਆ ਡੈਰੀ 'ਚ। ਤੇ ਮੂਹਰੇ ਹੁਣ ਮੈਂ ਤੁਹਾਨੂੰ ਦਿਖਾਇਆ ਨਾ, ਮੂਹਰੇ ਵੀ ਦੇਖੋ ਕਿੱਦਾਂ ਭੰਗ ਭੁੰਗ ਕਿੰਨੀ ਚੜ੍ਹੀ ਪਈ ਐ, ਐਨ ਕਸੂਤਰ ਪਿਆ ਆ ਤੇ ਬਹੁਤ ਜ਼ਿਆਦਾ। ਤੇ ਬਾਕੀ ਇਸ ਕਰਕੇ ਉਹ ਆਉਂਦੇ ਆ, ਇੰਨੇ ਜਾਨਵਰ ਅੰਦਰਾਂ ਨੂੰ ਆਉਂਦੇ ਆ। ਦੇਖ, ਮਧੋੜੀ ਆ ਗਈ, ਮਧੋੜੀ ਆ ਗਈ। ਤੇ ਬਾਕੀ ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਮੈਂ ਤੜਕਾ ਲਗਾ ਲਵਾਂ, ਗਰਮੀ ਬਹੁਤ ਜ਼ਿਆਦਾ ਆ। ਤੇ ਹੁਣ ਲੱਗ ਪਿਆ ਸਕੂਟਰੀ ਚਲਾਉਣ। ਅਮਰ, ਪੋਠਾ ਖਾਣਾ? ਪੋਠਾ ਖਾਣਾ, ਪੋਠਾ ਹੈਂ?
ਰੋਟੀ ਖਾਣੀ? ਰੋਟੀ ਖਾਣੀ? ਰੋਟੀ ਖਾਣੀ?
ਹਾਂਜੀ, ਇੱਥੇ ਆਪਾਂ ਨਾ ਸਬਜ਼ੀ ਜਿਹੜੀ ਆਪਣੀ ਉਹ ਬਣ ਗਈ ਸੀਗੀ ਚਣਿਆਂ ਦੀ, ਤੇ ਫਿਰ ਮੈਂ ਅੱਗ ਉੱਗ ਬਾਲੀ ਤੇ ਆਪਾਂ ਰੋਟੀ ਬਣਾਉਣ ਲੱਗ ਪਏ। ਤੇ ਨਾਲੇ ਫਿਰ ਮੈਂ ਕਿਹਾ ਚਲੋ ਸਮਰ ਨੂੰ ਥੋੜ੍ਹੀ ਲੋਏ ਲੋਏ ਬਣਾ ਲੈਂਦੇ ਹਾਂ ਹਨਾ, ਤੇ ਜੇ ਇਹਨੇ ਪਰੌਂਠਾ ਖਾਣਾ ਹੋਊਗਾ ਤਾਂ ਫਿਰ ਮੈਂ ਬਣਾ ਦੂੰਗੀ। ਤੇ ਫਿਰ ਇਹ ਉੱਦਾਂ ਮੰਨ ਗਿਆ ਸੀ, ਕਹਿੰਦਾ ਖਾਣਾ ਆ, ਤਾਂ ਫਿਰ ਮੈਂ ਇਹਨੂੰ ਪਰੌਂਠੀ ਜਿਹੜੀ ਆ ਉਹ ਲਾਹ ਦਿੱਤੀ ਸੀਗੀ। ਚਲੋ ਉੱਦਾਂ ਕਹਿ ਦਿੰਦੇ ਸ਼ਾਮ ਦੇ ਟਾਈਮ ਪਰੌਂਠੇ ਨਹੀਂ ਬਣਾਉਣੇ ਚਾਹੀਦੇ, ਸਾਡੇ ਤਾਂ ਇੱਦਾਂ ਕਹਿ ਦਿੰਦੇ ਆ, ਤੇ ਪਰ ਆਪਾਂ ਫਿਰ ਵੀ ਹਨਾ ਬੱਚੇ ਲਈ ਤਾਂ ਚੱਲ ਕੁਛ ਨਹੀਂ ਹੁੰਦਾ ਹਨਾ, ਨਿਆਣਾ ਖਾਵੇ ਸਹੀ ਚੀਜ਼ ਤੇ ਆਪਾਂ ਬਣਾ ਦਈਦੀ ਆ। ਤੇ ਇਹ ਹੈ ਨਾ, ਇਹਨੂੰ ਦਵਾਈ ਦਵੂਈ ਦਿੰਦੇ ਕਰਕੇ ਨਾ ਡਾਕਟਰ ਵੀ ਕਹਿੰਦੇ ਇਹਨੂੰ ਦੁੱਧ 'ਤੇ ਨਾ ਰੱਖੋ ਵੀ ਹੈ ਨਾ, ਇਹਨੂੰ ਤੁਸੀਂ ਰੋਟੀ ਪਾਣੀ ਦਾ ਕੁਛ ਨਾ ਕੁਛ ਖਿਲਾਇਆ ਪਿਲਾਇਆ ਕਰੋ। ਤੇ ਉਹੀ ਹੁਣ ਅਸੀਂ ਇਹਨੂੰ ਆਦਤ ਜਿਹੀ ਪਾ ਰਹੇ ਹਾਂ ਵੀ ਹੈ ਨਾ, ਇਹ ਰੋਟੀ ਚਲੋ ਇੱਕ ਜਾਂ ਦੋ ਟਾਈਮ ਇੱਕ ਅੱਧੀ ਪਰੌਂਠੀ ਜਿਹੜੀ ਆ ਉਹ ਖਾ ਲਿਆ ਕਰੇ ਹੈ ਨਾ, ਚਲੋ ਠੀਕ ਰਹਿੰਦਾ। ਨਹੀਂ ਤਾਂ ਇਹਨੂੰ ਕਬਜ਼ ਵਗੈਰਾ ਜਿਹੀ ਦੀ ਵੀ ਬਹੁਤ ਰਹਿੰਦੀ ਆ, ਕਿਉਂਕਿ ਇਕੱਲਾ ਦੁੱਧ ਹੀ ਪੀਂਦਾ ਨਾ, ਇਸ ਕਰਕੇ। ਤੇ ਬਾਕੀ ਬਸ ਇਹ ਆ ਵੀ ਹੁਣ ਇਹ ਰੱਬ ਇਹਨੂੰ ਹੈ ਨਾ ਠੀਕ ਹੀ ਰੱਖੇ, ਇਹਦੇ ਸਾਰੇ ਦੁੱਖ ਜਿਹੜੇ ਆ ਉਹ ਸਾਨੂੰ ਲੱਗ ਜਾਣ, ਪਰ ਇਹਨੂੰ ਕੋਈ ਦੁੱਖ ਨਾ ਆਵੇ। ਤੇ ਬੱਚਾ ਹੈ ਨਾ ਦੇਖ ਨਹੀਂ ਹੁੰਦਾ ਹੈਗਾ, ਆਪਾਂ ਤਾਂ ਹੁਣ ਬੋਲ ਕੇ ਵੀ ਦੱਸ ਦੇਣਾ, ਹਜੇ ਇਹਨੂੰ ਇੰਨਾ ਨਹੀਂ ਪਤਾ ਲੱਗਦਾ ਹੈਗਾ ਵੀ ਹੈ ਨਾ ਆਪਾਂ ਨੂੰ ਕੀ ਹੁੰਦਾ ਕੀ ਨਹੀਂ, ਹਜੇ ਨਹੀਂ ਦੱਸਦਾ ਹੈਗਾ ਇਹ। ਤੇ ਤਾਂ ਕਰਕੇ ਹੈ ਨਾ ਦਵਾਈ ਦਾਰੂ ਦਾ ਵੀ ਬਹੁਤ ਔਖਾ ਆ ਹੈ ਨਾ, ਦਵਾਈ ਨਿਆਣਾ ਕਿੱਥੇ ਇੰਨੀ ਖਾਂਦਾ ਆ, ਤੇ ਬਹੁਤ ਔਖਾ ਸੀਗਾ ਮਸੀਂ ਹੈ ਨਾ। ਹਾਂਜੀ, ਲਓ ਜੀ, ਆਪਣੀ ਜਿਹੜੀ ਆਹ ਛੋਲੇ ਦੀ ਸਬਜ਼ੀ ਇਸ ਤਰ੍ਹਾਂ ਦੀ ਬਣੀ ਸੀਗੀ ਤੇ ਆਲੂ ਵੀ ਪਾਏ ਸੀਗੇ ਆਪਾਂ। ਤੇ ਹੁਣ ਲੱਗੇ ਆ ਜੀ ਅਸੀਂ ਖਾਣ ਰੋਟੀ। ਤੇ ਬੈਠ ਲੰਮਾ ਪਿਆ ਆ, ਇਹਨੂੰ ਪਰੌਂਠੀ ਜਿਹੀ ਬਣਾ ਦਿੱਤੀ ਸੀਗੀ, ਉਹ ਖਾ ਲਈ ਇਹਨੇ। ਹੁਣ ਦੇਖਦੇ ਆ ਜੇ ਖਾਵੇ ਤਾਂ, ਕਿਉਂਕਿ ਸ਼ਾਮ ਕੁ ਜਿਹੀ ਦੀ ਖਾਧੀ ਆ, ਘੰਟਾ ਹੋ ਗਿਆ, 1.5 ਘੰਟਾ। ਹੁਣ ਦੇਖਦੇ ਆ, ਹੁਣ ਟਾਈਮ 8 ਵੱਜ ਗਿਆ ਜੀ। ਹਾਂਜੀ, ਲਓ ਜੀ, ਰੋਟੀ ਪਾਣੀ ਖਾ ਪੀ ਲਿਆ ਆ ਤੇ ਟਾਈਮ ਹੋ ਗਿਆ ਜੀ, 9 ਵੱਜ ਚੱਲੇ ਆ। ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਆਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।